ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਦੋਂ ਵੀ ਤੁਸੀਂ ਘਰ ਵਿੱਚ ਐਤਵਾਰ ਦੇ ਦਿਨ ਜੋਤ ਜਗਾਉਂਦੇ ਹੋ ਜਾਂ ਜੋਤਾਂ ਦੇ ਵਿੱਚ ਘਿਓ ਪਾਉਂਦੇ ਹੋ, ਤਾਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਹਮੇਸ਼ਾ ਦੇ ਲਈ ਕਿਰਪਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣੀ ਹੀ ਰਹੇ, ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਅੱਜ ਅਸੀਂ ਤੁਹਾਡੇ ਨਾਲ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਹਨ, ਗੁਰੂ ਕਿਰਪਾ ਸਦਕਾ ਜ਼ਰੂਰ ਹੀ ਉਹਨਾਂ ਬੇਨਤੀਆਂ ਨੂੰ ਤੁਸੀਂ ਧਿਆਨ ਨਾਲ ਸਮਝ ਲੈਣਾ ਜੀ ਕਿ ਘਰ ਵਿੱਚ ਜੋਤ ਜਗਾਉਣ ਵਾਲੇ ਸਾਵਧਾਨੀ ਦੇ ਨਾਲ ਹੀ ਜੋਤ ਜਗਾਇਆ ਕਰੋ। ਜਿਨ੍ਹਾਂ ਦੇ ਘਰ ਵਿੱਚ ਜੋਤ ਜਗਦੀ ਹੈ, ਜਿਨ੍ਹਾਂ ਦੇ ਘਰ ਵਿੱਚ ਪਰਮਾਤਮਾ ਦਾ ਵਾਸ ਰਹਿੰਦਾ ਹੈ, ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। Baba deep singh ji ਤੁਹਾਡੀ ਸਾਰੀਆਂ ਹੀ ਫਿਰ baba deep singh ji ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਕਰ ਦੇਣਗੇ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਤੇ ਰਹਿਮਤ ਦੇ ਸਦਕਾ ਸਤਿਗੁਰੂ ਜੀ ਨੇ ਬੜੀ ਹੀ ਵੱਡੀ ਕਿਰਪਾ ਕੀਤੀ ਹੈ ਕਿ ਸਭ ਤੋਂ ਪਹਿਲਾਂ ਵੀ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜਿਸ ਨੇ ਸਾਨੂੰ ਬਹੁਤ ਹੀ ਕੁਝ ਦਿੱਤਾ ਹੋਵੇ। ਸਾਧ ਸੰਗਤ ਜੀ, ਸਾਨੂੰ ਬਹੁਤ ਕੁਝ ਜਿਹੜਾ ਹੈ ਉਹ ਪਰਮਾਤਮਾ ਜੀ ਦੀ ਬਖਸ਼ਿਸ਼ ਹੀ ਮਿਲੀ ਹੈ। ਸਤਿਗੁਰੂ ਜੀ ਦੀ ਵਡਿਆਈ ਜੇਕਰ ਅਸੀਂ ਕਰਨ ਚੱਲੇ ਹਾਂ ਤਾਂ ਉਹ ਜਿੰਨੀ ਵੀ ਕਰੀਏ ਓਨੀ ਹੀ ਥੋੜ੍ਹੀ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਸ ਗੁਰਬਾਣੀ ਦੇ ਵਿੱਚ ਹੀ ਸਾਰਾ ਕੁਝ ਸਮੋਇਆ ਹੋਇਆ ਹੈ। ਬਹੁਤ ਕੁਝ ਪਾਤਸ਼ਾਹ ਜੀ ਆਖਦੇ ਹਨ, ਹਰ ਬਿਨ ਕੌਣ ਸਹਾਈ, ਮਨ ਕਾ ਮਾਤ ਪਿਤਾ ਭਾਈ, ਸੁਤ ਹਿਤ ਲਾਗੋ ਸਭ ਫਨਕ। ਪਰਮਾਤਮਾ ਤੋਂ ਬਿਨਾਂ ਕੋਈ ਵੀ ਹੋਰ ਕੋਈ ਇਸ ਮਨ ਦੀ ਸਹਾਇਤਾ ਕਰਨ ਵਾਲਾ ਹੋ ਹੀ ਨਹੀਂ ਸਕਦਾ। ਮਾਂ, ਪਿਓ, ਭਰਾ, ਪੁੱਤਰ ਤੇ ਪਤਨੀ, ਇਹਨਾਂ ਸਭਨਾਂ ਨਾਲ ਜੋ ਮੋਹ ਪਾਇਆ ਹੋਇਆ ਹੈ ਅਸੀਂ, ਇਹ ਛਲ ਨਾਲ ਮੋਹ ਮਾਇਆ ਹੀ ਹੈ। ਭਾਵ ਇਹ ਮੋਹ ਅਜਿਹੇ ਪਦਾਰਥਾਂ ਨਾਲ ਹੈ ਜੋ ਛਲ ਹੀ ਹੈ, ਸਦਾ ਹੀ ਇਸ ਨਿਭਣ ਵਾਲਾ ਨਹੀਂ ਹੈ। ਇਹ ਗੱਲ ਬਿਲਕੁਲ ਜਿਹੜੀ ਹੈ ਉਹ ਸਾਫ਼ ਹੋ ਚੁੱਕੀ ਹੈ। ਸੋ ਇਸ ਲਈ ਬੇਨਤੀ ਕਰਦੇ ਹਾਂ ਜੀ ਕਿ ਘਰ ਵਿੱਚ ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਜਿਹੜੇ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਹਨ, ਤਾਂ ਸਾਧ ਸੰਗਤ ਜੀ ਬਾਹਰੀ ਜੋਤਾਂ ਤੇ ਅਸੀਂ ਬਹੁਤ ਜਗਾ ਲਈਆਂ ਹਨ, ਪਰ ਕਦੇ ਅੰਦਰਲੀ ਜੋਤ ਨੂੰ ਨਹੀਂ ਜਗਾਇਆ। ਆਪਾਂ ਅਕਸਰ ਹੀ ਬੇਨਤੀਆਂ ਸ਼ੁਰੂ ਤੋਂ ਹੀ ਕਰਦੇ ਹੀ ਰਹਿੰਦੇ ਹਾਂ ਕਿ ਅੰਦਰਲੀ ਜੋਤ ਨੂੰ ਨਹੀਂ ਜਗਾਇਆ ਗਿਆ। ਅਸੀਂ ਅੰਦਰਲੀ ਜੋਤ ਨੂੰ ਜਗਾਉਣ ਦੇ ਵਿੱਚ ਨਾਕਾਮ ਹੋ ਚੁੱਕੇ ਹਾਂ। ਸਤਿਗੁਰ ਪਿਆਰਿਓ, ਜਿਨ੍ਹਾਂ ਦੇ ਘਰ ਵਿੱਚ ਜੋਤ ਜਗਦੀ ਹੈ, ਉਹਨਾਂ ਦੇ ਘਰ ਵਿੱਚ ਕਹਿੰਦੇ ਹਨ ਕਿ ਕਦੇ ਵੀ ਭੂਤਾਂ ਪ੍ਰੇਤਾਂ ਦਾ ਵਾਸ ਨਹੀਂ ਹੁੰਦਾ। ਜਿਨ੍ਹਾਂ ਦੇ ਭਾਵ ਅੰਦਰਲੇ ਮਨ ਦੀ ਇੱਥੇ ਗੱਲ ਕੀਤੀ ਗਈ ਹੈ ਜੀ। ਜਿਨ੍ਹਾਂ ਦੇ ਮਨ ਅੰਦਰ ਗੁਰੂ ਪ੍ਰਤੀ ਚੰਗੀ ਸੋਚ ਹੈ, ਗੁਰੂ ਦੀ ਸੋਚ ਚੱਲ ਰਹੀ ਹੈ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਭੂਤਾਂ ਪ੍ਰੇਤਾਂ ਦਾ ਵਾਸ ਨਹੀਂ ਹੁੰਦਾ। ਹੁਣ ਜਿਹੜੇ ਬਾਹਰੋਂ ਤੇ ਜੋਤਾਂ ਜਗਾਈ ਜਾਂਦੇ ਹਨ, ਦੇਸੀ ਘਿਓ ਦੀ ਵੀ ਜਗਾਉਂਦੇ ਹਨ ਤੇ ਕਈ ਸਰ੍ਹੋਂ ਦੇ ਤੇਲ ਦੀ ਵੀ ਜੋਤ ਜਗਾਉਂਦੇ ਹਨ ਤੇ ਡਰ ਵੀ ਰਹੇ ਹਨ ਭੂਤਾਂ ਪ੍ਰੇਤਾਂ ਤੋਂ। ਬਾਬਿਆਂ ਦੇ ਡੇਰੇ ਤੇ ਜਾ ਕੇ ਪੁੱਛਾਂ ਵੀ ਕਢਵਾ ਰਹੇ ਹਨ ਤੇ ਕਹਿ ਰਹੇ ਹਨ ਕਿ ਬਾਬਾ ਜੀ ਸਾਡੀ ਪੁੱਛ ਕੱਢ ਦਿਓ ਕਿ ਅਸੀਂ ਉੱਥੇ ਫਿਰ ਹਜ਼ਾਰਾਂ ਹੀ ਕਣਕਾਂ ਦੀਆਂ ਬੋਰੀਆਂ ਦੇ ਕੇ ਆਉਂਦੇ ਹਨ ਤੇ ਹਜ਼ਾਰਾਂ ਹੀ ਰੁਪਏ ਦੇ ਕੇ ਆਉਂਦੇ ਹਨ। ਉੱਥੇ ਉਹ ਹਜ਼ਾਰਾਂ ਹੀ ਰੁਪਇਆ ਦੇ ਕੇ ਆਉਂਦੇ ਹਨ ਤੇ ਨਾਲ ਹੀ ਕਣਕ ਦੀਆਂ ਬੋਰੀਆਂ ਵੀ ਦੇ ਕੇ ਆਉਂਦੇ ਹਨ। ਸਾਧ ਸੰਗਤ ਜੀ, ਉੱਥੇ ਸ਼ਹੀਦ ਸਿੰਘਾਂ ਦਾ ਫਿਰ ਪਹਿਰਾ ਕਿਵੇਂ ਲੱਗ ਸਕਦਾ ਹੈ? ਉੱਥੇ baba deep singh ji ਨੇ ਜਿੰਨੇ ਮਰਜ਼ੀ ਦਰ ਤੇ ਜਾ ਕੇ ਚੁਪਹਿਰੇ ਕੱਟ ਲਓ, ਜਿੰਨਾ ਮਰਜ਼ੀ ਤੁਸੀਂ ਗੁਰੂ ਦਾ ਬਾਣੀ ਦਾ ਪਾਠ ਕਰ ਲਓ, ਜਿੰਨਾ ਚਿਰ ਅਸੀਂ ਗੁਰੂ ਨੂੰ ਅੰਦਰੋਂ ਸਮਰਪਿਤ ਨਹੀਂ ਹੋਵਾਂਗੇ, ਜਿੰਨਾ ਚਿਰ ਅਸੀਂ ਇਹ ਨਹੀਂ ਸਮਝ ਪਾਵਾਂਗੇ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਸਤਿਗੁਰੂ ਜੀ, ਤੇਰੇ ਘਰ ਵਿੱਚ ਅਨੇਕਾਂ ਹੀ ਚੀਜ਼ਾਂ ਮੌਜੂਦ ਹਨ, ਤੇਰੇ ਘਰ ਵਿੱਚ ਅਨੇਕਾਂ ਹੀ ਵਸਤੂਆਂ ਹਨ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਜਿਸ ਉੱਪਰ ਵੀ ਆਪਣੀ ਕਿਰਪਾ ਵਰਸਾਉਂਦੇ ਹਨ, ਉਸ ਨੂੰ ਫਿਰ ਸਾਰੀਆਂ ਹੀ ਰਹਿਮਤਾਂ ਮਿਲ ਜਾਂਦੀਆਂ ਹਨ, ਉਸ ਨੂੰ ਇਹ ਵਸਤੂਆਂ ਜਿਹੜੀਆਂ ਹਨ ਫਿਰ ਪ੍ਰਾਪਤ ਹੋ ਜਾਂਦੀਆਂ ਹਨ। ਸਤਿਗੁਰੂ ਜੀ, ਤੁਸੀਂ ਉਸ ਤੇ ਕਿਰਪਾ ਕਰਦੇ ਹੋ ਜਿਹੜਾ ਵੀ ਤੁਹਾਡਾ ਹੋ ਜਾਂਦਾ ਹੈ। ਇਸ ਕਰਕੇ ਆਪਾਂ ਸ਼ੁਰੂਆਤ ਦੇ ਵਿੱਚ ਹੀ ਕੁਝ ਬੇਨਤੀਆਂ ਜਿਹੜੀਆਂ ਜ਼ਰੂਰ ਰੱਖੀਆਂ ਸੀ। ਸਾਧ ਸੰਗਤ ਜੀ, ਪਾਤਸ਼ਾਹ ਜੀ ਆਖਦੇ ਹਨ, ਹਰ ਬਿਨ ਕੌਣ ਸਹਾਈ ਮਨ ਕਾ, ਪਰਮਾਤਮਾ ਤੋਂ ਬਿਨਾਂ ਇਸ ਮਨ ਦਾ ਕੋਈ ਵੀ ਸਹਾਈ ਨਹੀਂ ਹੋਣ ਵਾਲਾ। ਜਦੋਂ ਮਨ ਸਮਝ ਗਿਆ ਕਿ ਪਰਮਾਤਮਾ ਮੇਰਾ ਹੈ, ਮਾਤ ਪਿਤਾ ਭਾਈ ਸੁਤਬਨ ਤਾਹਿਤ ਲਾਗੋ ਸਭ ਫਨਕਾ ਹੈ। ਰਿਸ਼ਤੇ ਨਾਤੇ ਮੋਹ ਮਾਇਆ ਜੋ ਤੂੰ ਤੱਕ ਰਿਹਾ ਹੈ, ਤੂੰ ਵੇਖ ਰਿਹਾ ਹੈ, ਸੰਸਾਰ ਦੇ ਵਿੱਚ ਇਹ ਝੂਠੀ ਮਾਇਆ ਹੈ, ਇਹ ਤੇਰੇ ਨਾਲ ਨਿਭਣ ਵਾਲੇ ਨਹੀਂ ਹਨ। ਸਾਧ ਸੰਗਤ ਜੀ, ਤੇਰੇ ਨਾਲ ਇਹਨਾਂ ਨੇ ਕਦੇ ਵੀ ਨਹੀਂ ਨਿਭਣਾ। ਤੇਰੇ ਨਾਲ ਜੋ ਤੂੰ ਸੋਚਦਾ ਹੋਵੇਂ ਕਿ ਇਹ ਮੇਰੇ ਨਾਲ ਹੀ ਨਿਭ ਜਾਣਗੇ, ਇਹ ਤੇਰੇ ਮਨ ਦਾ ਵਹਿਮ ਹੈ। ਸਾਧ ਸੰਗਤ ਜੀ, ਪਾਤਸ਼ਾਹ ਜੀ ਨੇ ਅਗਲੇ ਬਚਨਾਂ ਦੇ ਵਿੱਚ ਕਿਹਾ ਹੈ, ਇਹ ਸਾਰੰਗ ਰਾਗ ਦੇ ਵਿੱਚ ਭਗਤ ਕਬੀਰ ਜੀ ਦੀ ਬਾਣੀ ਹੈ। ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਅੱਗੇ ਕਹਿੰਦੇ ਹਨ, ਆਗੇ ਕਉ ਇਸ਼ ਤੁਲਹਾ ਵਾਂਦੋ, ਕਿਆ ਪਰਵਾਸਾ ਧਨ ਕਾ।
ਇਸ ਧਨ ਦਾ ਜੋ ਤੂੰ ਖੱਟਿਆ ਕਮਾਇਆ ਹੋਇਆ ਹੈ, ਕੋਈ ਇਸ ਦਾ ਇਤਬਾਰ ਨਹੀਂ ਹੈ ਕਿ ਕਦੋਂ ਨਾਸ਼ ਹੋ ਜਾਵੇ, ਅਗਾਂਹ ਵਾਸਤੇ ਤੇਰੇ ਕੋਲ ਕੁਝ ਵੀ ਨਾ ਬਚੇ। ਤਾਂ ਪਾਤਸ਼ਾਹ ਜੀ ਆਖਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਹੈ, ਕਬੀਰ ਸਾਹਿਬ ਦੀ ਰਸਨਾ ਹੈ, ਸਵਾਰ ਹੋ ਕੇ ਕਹਾਂ ਵਿਸਾਸਾ ਇਸ ਭਾਂਡੇ ਕਾ ਇਨ ਤੱਕ ਲਾਗੈ ਠਨਕਾ। ਕਹਿੰਦੇ ਹਨ ਕਿ ਇਸ ਭਾਂਡੇ ਦਾ ਵੀ ਕੋਈ ਵਿਸਾਹ ਨਹੀਂ ਹੈ, ਭਾਵ ਕਿ ਤੇਰੇ ਸਰੀਰ ਦਾ ਵੀ ਕੋਈ ਵਿਸਾਹ ਨਹੀਂ ਹੈ। ਰਤਾ ਕੁ ਜਿਤਕੀ ਠੋਕਰ ਲੱਗੇ ਤਾਂ ਇਹ ਪਲਾਂ ਦੇ ਵਿੱਚ ਫਿਰ ਢਹਿ ਢੇਰੀ ਹੋ ਜਾਵੇਗਾ। ਆਪਾਂ ਕਈ ਵਾਰ ਵੇਖਿਆ ਹੋਵੇਗਾ ਕਿ ਕਈ ਬੰਦੇ ਸਾਨੂੰ ਮਿਲਦੇ ਹਨ, ਕਈ ਬੰਦੇ ਤਾਂ ਬਹੁਤ ਵਧੀਆ ਹੁੰਦੇ ਹਨ, ਸਾਡੇ ਨਾਲ ਵਿਚਾਰ ਚਰਚਾ ਕਰਦੇ ਹਨ। ਅੱਜ ਸਾਨੂੰ ਗਏ, ਕੱਲ੍ਹ ਸਾਨੂੰ ਖਬਰ ਮਿਲ ਜਾਂਦੀ ਹੈ ਕਿ ਉਹ ਬੰਦਾ ਚੜ੍ਹਾਈ ਕਰ ਗਿਆ ਹੈ, ਉਹ ਬੰਦਾ ਦੁਨੀਆ ਤੇ ਨਹੀਂ ਰਿਹਾ। ਅਸੀਂ ਕਹਿ ਦਿੰਦੇ ਹਾਂ ਬੜਾ ਮਾੜਾ ਹੋਇਆ ਹੈ, ਅਜੇ ਤਾਂ ਮੈਨੂੰ ਕੱਲ੍ਹ ਹੀ ਮਿਲ ਕੇ ਗਿਆ ਸੀ। ਕਿਉਂਕਿ ਇਹ ਸਰੀਰ ਦਾ ਪਤਾ ਨਹੀਂ ਹੈ, ਜਿਵੇਂ ਕੱਚਾ ਘੜਾ ਮਿੱਟੀ ਦਾ ਉਸੇ ਹੀ ਤਰ੍ਹਾਂ ਇਹ ਸਰੀਰ ਹੈ। ਇਹ ਨਹੀਂ ਪਤਾ ਕਿ ਇਹਨੇ ਕਿਹੜੇ ਵੇਲੇ ਇਸ ਸੰਸਾਰ ਤੋਂ ਤੁਰ ਜਾਣਾ ਹੈ, ਸੰਸਾਰ ਤੋਂ ਇਸਨੇ ਚਲਿਆ ਜਾਣਾ ਹੈ। ਇਸ ਸਰੀਰ ਦਾ ਕੋਈ ਵੀ ਭਰੋਸਾ ਨਹੀਂ ਹੈ। ਸਾਧ ਸੰਗਤ ਜੀ, ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਹਨ ਕਿ ਅੰਦਰਲੀ ਜੋਤ ਨੂੰ ਜਗਾਓ, ਆਪਣੇ ਮਨ ਨੂੰ ਪਹਿਚਾਣੋ। ਜੇ ਮਨ ਤੁਹਾਡੇ ਕੋਲੋਂ ਪਹਿਚਾਣਿਆ ਗਿਆ ਤਾਂ ਗੱਲ ਬਣ ਜਾਵੇਗੀ। ਪਾਤਸ਼ਾਹ ਜੀ ਕਹਿੰਦੇ ਹਨ ਕਿ ਆਪਣੇ ਮਨ ਨੂੰ ਤੁਸੀਂ ਕਿਵੇਂ ਸਵਾਰਨਾ ਹੈ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਪ੍ਰਤੀ ਤੁਸੀਂ ਈਰਖਾ ਨਹੀਂ ਰੱਖਣੀ, ਕਦੇ ਵੀ ਆਪਣੀ ਜ਼ੁਬਾਨ ਤੋਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਬਾਰੇ ਇਹ ਨਹੀਂ ਸੋਚਣਾ ਕਿ ਉਹ ਮੇਰੇ ਤੋਂ ਜ਼ਿਆਦਾ ਤਰੱਕੀ ਕਰ ਗਿਆ ਤਾਂ ਕਿਵੇਂ ਕਰ ਗਿਆ, ਇਹ ਨਹੀਂ ਹੋਣਾ ਚਾਹੀਦਾ। ਕਦੇ ਵੀ ਆਪਣੇ ਮਨ ਦੇ ਵਿੱਚ ਇਹ ਗੱਲ ਨੂੰ ਨਹੀਂ ਬਿਠਾਉਣਾ ਕਿ ਮੈਂ ਇਸ ਦੁਨੀਆ ਤੇ ਹਮੇਸ਼ਾ ਹੀ ਕਾਇਮ ਰਹਾਂਗਾ। ਅੱਜ ਕੱਲ੍ਹ ਤਾਂ ਇੱਕ ਮਿੰਟ ਦਾ ਵੀ ਭਰੋਸਾ ਨਹੀਂ ਹੈ। ਸਾਧ ਸੰਗਤ ਜੀ, ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੇਖਦੇ ਹੀ ਹੋਵੋਗੇ ਕਿ ਦੁਨੀਆ ਤੇ ਕੀ ਕੁਝ ਵਾਪਰ ਰਿਹਾ ਹੈ। ਜੇਕਰ ਅਸੀਂ ਸਿੱਖਣਾ ਵੀ ਹੋਵੇ ਤਾਂ ਇਹਨਾਂ ਘਟਨਾਵਾਂ ਤੋਂ ਹੀ ਆਪਣੇ ਮਨ ਨੂੰ ਸਮਝਾ ਸਕਦੇ ਹਾਂ ਕਿ ਰੱਤੀ ਭਰ ਵੀ ਸਾਡੇ ਸਰੀਰ ਦਾ ਕੋਈ ਭਰੋਸਾ ਨਹੀਂ ਹੈ ਕਿ ਅਗਲਾ ਸਾਹ ਆਵੇਗਾ ਜਾਂ ਨਹੀਂ ਆਵੇਗਾ। ਇਸ ਲਈ ਆਪਣੇ ਮਨ ਦੀ ਅੰਦਰਲੀ ਜੋਤ ਨੂੰ ਜਗਾਓ, ਕਿਸੇ ਦਾ ਭਲਾ ਕਰੋ। ਜੇਕਰ ਤੁਹਾਡੇ ਕੋਲ ਅੱਗੇ ਕੋਈ ਹੱਥ ਫੈਲਾ ਰਿਹਾ ਹੈ ਕਿ ਮੇਰੀ ਮਦਦ ਕਰ ਦਿਓ, ਜੇਕਰ ਤੁਸੀਂ ਹੋਰ ਇੰਨੇ ਵੱਡੇ ਕਾਰਜ ਕਰਦੇ ਹੋ ਉਹਨਾਂ ਦਾ ਕੋਈ ਮੁੱਲ ਨਹੀਂ ਪੈ ਰਿਹਾ, ਪਰ ਜੇਕਰ ਤੁਸੀਂ ਕਿਸੇ ਗਰੀਬ ਦੀ, ਕਿਸੇ ਬੇਸਹਾਰੇ ਦੀ ਮਦਦ ਕਰੋਗੇ ਤਾਂ ਉਸ ਦਾ ਤਾਂ ਤੁਹਾਡੇ ਲੋਕ ਪਰਲੋਕ ਵਿੱਚ ਵੀ ਨਾਲ ਸਹਾਈ ਹੋ ਜਾਵੇਗਾ। ਤੁਹਾਡੇ ਪਾਪ ਕਰਮ ਕੱਟੇ ਜਾਣਗੇ, ਤੁਹਾਡੇ ਕਰਮਾਂ ਨੂੰ ਸਹੀ ਸਾਬਿਤ ਹੋਣਾ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਕੋਈ ਤੁਹਾਡੇ ਆਸ-ਪਾਸ ਕੋਈ ਲੋੜਵੰਦ ਹੈ, ਕਿਸੇ ਦੇ ਘਰ ਵਿੱਚ ਰਾਸ਼ਨ ਨਹੀਂ ਹੈ, ਕਿਸੇ ਦੇ ਘਰ ਵਿੱਚ ਕੋਈ ਇਹੋ ਜਿਹਾ ਵਿਅਕਤੀ ਹੈ ਜੋ ਕਾਫੀ ਸਮੇਂ ਤੋਂ ਬਿਮਾਰ ਮੰਜੇ ਤੇ ਪਿਆ ਹੋਇਆ ਹੈ, ਤਾਂ ਉਸ ਦਾ ਸਹਾਰਾ ਬਣ ਜਾਓ।
ਇਹੋ ਜਿਹਾ ਸਹਾਰਾ ਬਣਨ ਦੇ ਨਾਲ ਪਰਮਾਤਮਾ ਜੀ ਤੁਹਾਡੀ ਹਰ ਇੱਕ ਇੱਛਾ ਪੂਰੀ ਕਰ ਦੇਣਗੇ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਕਸ਼ਟ ਵੀ ਜਿਹੜੇ ਹਨ ਉਹ ਦੂਰ ਹੋ ਜਾਣਗੇ। ਪਰਮਾਤਮਾ ਜੀ ਨੇ ਬਸ ਸਾਨੂੰ ਇਹੀ ਸਮਝਾਇਆ ਹੈ ਕਿ ਸਾਧ ਸੰਗਤ ਜੀ, ਹਮੇਸ਼ਾ ਹੀ ਅੰਦਰਲੀ ਜੋਤ ਨੂੰ ਜਗਾਉਣਾ ਚਾਹੀਦਾ ਹੈ। ਬਾਹਰੀ ਜੋਤਾਂ ਜਗਾ ਕੇ ਤਾਂ ਅਸੀਂ ਬਹੁਤ ਕੁਝ ਕਰ ਲਿਆ। ਤੁਹਾਡੀ ਭਾਵਨਾ ਬਾਹਰੀ ਜੋਤ ਜਗਾਉਣ ਦੀ ਹੈ, ਪਰ ਮਨ ਦੀ ਜੋਤ ਨੂੰ ਤੁਸੀਂ ਜਗਾਉਣਾ ਹੈ ਗੁਰਬਾਣੀ ਪੜ੍ਹਨ ਦੇ ਨਾਲ। ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਬੱਚਿਆਂ ਨੂੰ ਵੀ ਨਾਲ ਹੀ ਉਠਾ ਲਓ, ਉਹਨਾਂ ਨੂੰ ਵੀ ਪਰਮਾਤਮਾ ਦੀ ਰਾਹ ਤੇ ਚਲਾਓ, ਕਿਉਂਕਿ ਸਾਧ ਸੰਗਤ ਜੀ, ਅੱਜ ਕੱਲ੍ਹ ਬਹੁਤ ਹੀ ਜ਼ਮਾਨਾ ਮਾੜਾ ਆ ਰਿਹਾ ਹੈ, ਬਹੁਤ ਬੱਚੇ ਨਸ਼ਿਆਂ ਵੱਲ ਤੁਰੇ ਜਾ ਰਹੇ ਹਨ। ਸੋ ਆਪਾਂ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਅਸੀਂ ਗੁਰੂ ਦੀਆਂ ਸਾਖੀਆਂ ਸਮਝਾਈਏ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਬਾਰੇ ਦੱਸੀਏ ਕਿ ਉਹਨਾਂ ਨੇ ਸਾਡੇ ਲਈ ਕੀ ਕੁਝ ਕੀਤਾ ਹੈ ਤੇ ਸੱਚ ਦੇ ਮਾਰਗ ਤੇ ਚੱਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਪਵਿੱਤਰ ਕਰ ਸਕਦੇ ਹਾਂ। ਸੋ ਇਸ ਲਈ ਅਖੀਰ ਵਿੱਚ ਇਹੀ ਬੇਨਤੀ ਕਰਾਂਗੇ ਜੀ ਕਿ ਜੋਤਾਂ ਦੇ ਵਿੱਚ ਘਿਓ ਪਾਉਣ ਤੋਂ ਪਹਿਲਾਂ ਤੁਸੀਂ ਇਹ ਸੋਚੋ ਕਿ ਤੁਹਾਡਾ ਮਨ ਕਿੰਨਾ ਕੁ ਸੁੱਚਾ ਹੈ। ਆਪਣੇ ਮਨ ਨੂੰ ਸੁੱਚਾ ਕਰਕੇ ਕਿਸੇ ਪ੍ਰਤੀ ਈਰਖਾ ਦੀ ਭਾਵਨਾ ਆਪਣੇ ਮਨ ਵਿੱਚੋਂ ਕੱਢ ਲਓ। ਹਰ ਵਾਰ ਜਦੋਂ ਤੁਸੀਂ ਜੋਤਾਂ ਵਿੱਚ ਘਿਓ ਪਾਉਂਦੇ ਹੋ, ਉਸ ਵੇਲੇ ਹੀ ਸੋਚ ਲਓ ਕਿ ਮੈਂ ਅੱਜ ਇੱਕ ਮਾੜਾ ਕਰਮ ਛੱਡ ਦੇਵਾਂਗਾ, ਕਿਉਂਕਿ ਬੰਦੇ ਨੂੰ ਆਪਣੇ ਮਨ ਦਾ ਪਤਾ ਹੁੰਦਾ ਹੈ ਕਿ ਮੇਰੇ ਅੰਦਰ ਕਿਹੜੇ ਕਿਹੜੇ ਜਿਹੜੇ ਹਨ ਉਹ ਮਾੜੇ ਵਿਚਾਰ ਹਨ। ਜੇਕਰ ਤੁਸੀਂ ਹਰ ਐਤਵਾਰ ਨੂੰ ਹੀ ਭਾਵੇਂ ਸੋਚ ਲਓ ਕਿ ਇੱਕ ਮਾੜਾ ਵਿਚਾਰ ਮੈਂ ਆਪਣੇ ਦਿਮਾਗ ਵਿੱਚੋਂ ਕੱਢਣਾ ਹੈ, ਤਾਂ ਤੁਹਾਡੀ ਸਾਰੀ ਹੀ ਜ਼ਿੰਦਗੀ ਸਵਾਰੀ ਜਾਵੇਗੀ, ਤੁਹਾਡਾ ਲੋਕ ਪਰਲੋਕ ਸਵਾਰਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।